Nukkria ਦਾ ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਆਪਣੇ ਨਾ ਇੱਕ ਜਾਨਵਰ ਨੂੰ ਥੋੜ੍ਹੀ ਅਲਰਜੀ ਜਿਹੀ ਹੋ ਗਈ, ਖਾਰਸ਼ ਜਿਹੀ ਕਰਦਾ ਸੀ, ਤੇ ਵੀਰ ਜੀ ਆਪਾਂ ਉਹਨੂੰ ਲੱਗੇ ਆ ਇੰਜੈਕਸ਼ਨ ਲਾਉਣ। ਇਹ ਆ ਏਵਲ ਦਾ ਇੰਜੈਕਸ਼ਨ। ਇਹ ਵੀਰ ਜੀ ਲਾਵਾਂਗੇ ਆਪਾਂ ਉਹਨੂੰ 10 ml। ਅੱਜ ਆਪਾਂ ਤੁਹਾਨੂੰ ਦੱਸਾਂਗੇ ਟੀਕਾ ਲਾਉਣ ਦੀ ਵਿਧੀ, ਵੀ ਟੀਕਾ ਕਿੱਥੇ ਤੇ ਕਿੱਦਾਂ ਲਾਇਆ ਜਾਂਦਾ। ਪਹਿਲਾਂ ਲੱਭਾਂਗੇ ਆਪਾਂ ਪੋਲੀ ਜਗ੍ਹਾ ਕਿੱਥੇ ਆ। ਪੋਲੀ ਜਗ੍ਹਾ ਲੱਭ ਕੇ ਤੇ ਜਿੱਥੇ ਸਭ ਤੋਂ ਜ਼ਿਆਦਾ ਪੋਲੀ ਨਰਮ ਜਗ੍ਹਾ ਹੋਏਗੀ, ਜਿੱਥੇ ਹੱਡੀ ਨਾ ਹੋਵੇ, ਉੱਥੇ ਟੀਕਾ ਲਾਵਾਂਗੇ ਆਪਾਂ। ਤੇ ਟੀਕਾ ਲਾਉਣ ਲੱਗੇ ਆਪਾਂ ਖਾਰਸ਼ ਕਰਾਂਗੇ ਘੋੜੇ ਦੇ ਕਿ ਇਹਨੂੰ ਟੀਕੇ ਦੀ ਪੀੜ ਮਹਿਸੂਸ ਨਾ ਹੋਵੇ, ਨਹੀਂ ਤੇ ਪੀੜ ਮੰਨੂਗਾ ਘੋੜਾ। ਤੇ ਟੀਕਾ ਲਾਉਣ ਤੋਂ ਬਾਅਦ ਆਪਾਂ ਇਹਨੂੰ ਨੱਪ ਕੇ ਰੱਖਾਂਗੇ ਕਿ ਟੀਕਾ ਸਿੰਮੇ ਨਾ। ਬਾਕੀ ਜੇ ਵੀਰ ਜੀ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ Nukkria ਦੇ ਸ਼ੌਕੀਨ ਨੂੰ ਕਰਿਓ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।